ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। 70 ਸਾਲ, ਇਹ ਫਿਰਕਾ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਬਹੁਤ ਹੀ ਰਚ ਮਿਚ ਗਿਆ ਜਿਹੜਾ ਹੈ ਉਹ ਲੱਗਦਾ ਹੈ। ਜੋ ਪਿਛਲੇ 70 ਸਾਲ ਦੇ ਵਿੱਚ ਕੰਮ ਨਹੀਂ ਹੋਏ, ਉਹ ਇਸ ਸਰਕਾਰ ਦੇ ਵਿੱਚ ਜਿਹੜੇ ਨੇ ਕੰਮ ਹੋ ਰਹੇ ਨੇ ਜਾਂ ਕੀਤੇ ਜਾ ਰਹੇ ਨੇ, ਇਸ ਗੱਲ ਦੇ ਦਾਅਵੇ ਜਿਹੜੇ ਨੇ ਬਹੁਤ ਵਾਰ ਕੀਤੇ ਜਾਂਦੇ ਹਨ। ਅਜਿਹਾ ਇੱਕ ਜਿਹੜਾ ਦਾਅਵਾ ਹੈ ਉਹ ਪਿਛਲੇ ਕੁਝ ਦਿਨਾਂ ਵਿੱਚ ਹੋਇਆ ਸੀ। ਉਹ ਦਾਅਵਾ ਹੈ ਜੀ ਮਾਲਵਾ ਨਹਿਰ ਦਾ। ਇਸ ਨਹਿਰ ਨੂੰ ਲੈ ਕੇ ਵੀ ਦਾਅਵਾ ਕੀਤਾ ਗਿਆ ਕਿ 70 ਸਾਲ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਕੋਈ ਨਹਿਰ ਬਣਨ ਜਾ ਰਹੀ ਹੈ। ਇਹ ਦਾਅਵਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਮੁਕਤਸਰ ਜ਼ਿਲ੍ਹੇ ਦੇ ਪਿੰਡ ਦੋਦਾ ਦੇ ਵਿੱਚ ਕੀਤਾ, ਜਦੋਂ ਉਹ ਉੱਥੇ ਨਿਰੀਖਣ ਕਰਨ ਗਏ ਸੀਗੇ ਕਿ ਇੱਥੋਂ ਇਹ ਨਹਿਰ ਜਿਹੜੀ ਹੈ ਬਣਾਈ ਜਾਵੇਗੀ ਜੀ। ਹੁਣ ਜੇ ਆਪਾਂ ਇਤਿਹਾਸ ਦੇ ਵਿੱਚ ਝਾਤੀ ਮਾਰਦੇ ਹਾਂ ਤਾਂ 1950 ਦੇ ਮੱਧ ਵਿੱਚ ਜਿਹੜੀ ਆ ਭਾਖੜਾ ਮੇਨ ਲਾਈਨ, ਸਰਹੰਦ ਫੀਡਰ ਜਿਹੜੀ ਆਪਾਂ ਕਹਿੰਦੇ ਆ ਤੇ ਬਿਸਤ ਦੁਆਬਾ ਕੈਨਾਲ ਹੈ, ਇਹਨਾਂ ਨਹਿਰਾਂ ਦੀ ਉਸਾਰੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋਈ। ਵਾਕਿਆ ਹੀ 70 ਸਾਲ ਬਾਅਦ ਹੁਣ ਜਿਹੜੀ ਹੈ 150 ਕਿਲੋਮੀਟਰ ਲੰਬੀ, 2300 ਕਰੋੜ ਦੀ ਲਾਗਤ ਨਾਲ ਬਣਨ ਵਾਲੀ ਜਿਹੜੀ ਮਾਲਵਾ ਨਹਿਰ ਹੈ, ਇਸ ਦੀ ਘੋਸ਼ਣਾ ਕੀਤੀ ਗਈ ਹੈ। ਘੋਸ਼ਣਾ ਹੁੰਦੇ ਹੀ ਜਿਵੇਂ ਕਿ ਸੁਭਾਵਿਕ ਹੈ ਕਿ ਬਹੁਤ ਸਾਰੇ ਬੁੱਧੀਜੀਵੀ ਜਾਂ ਬਹੁਤ ਸਾਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਰਾਜਨੇਤਾ ਨੇ, ਉਹਨਾਂ ਵੱਲੋਂ ਜਿਹੜੀ ਇਹ ਸਵਾਲ ਇਸ ਨਹਿਰ ਦੇ ਉੱਤੇ ਉਠਾਏ ਗਏ ਨੇ, ਸਵਾਲਾਂ ਦੀ ਝੜੀ ਜਿਹੜੀ ਆ ਲਗਾ ਦਿੱਤੀ ਗਈ ਹੈ ਕਿ ਇਸ ਨਹਿਰ ਦੇ ਵਿੱਚ ਜਿਹੜਾ ਕਈ ਤਕਨੀਕੀ ਖਾਮੀਆਂ ਨੇ ਜੀ, ਤੇ ਇਹ ਨਹਿਰ ਦੀ ਜਿਹੜਾ ਪ੍ਰੋਜੈਕਟ ਹੈ ਉਹ ਕਦੇ ਸਫਲ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਛੇੜੀਆਂ ਗਈਆਂ ਨੇ ਜੀ। ਹੁਣ ਕੀ ਹੈ ਮਾਲਵਾ ਨਹਿਰ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝਣ ਦੀ ਜਿਹੜਾ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ। ਇਹ ਜਿਹੜੀ ਨਹਿਰ ਹੈ, ਇਹਦਾ ਨਾਮ ਜਿਹੜਾ ਹੈ ਉਹ ਪੰਜਾਬ ਦੇ ਮਾਲਵਾ ਖੇਤਰ ਦੇ ਉੱਪਰ ਰੱਖਿਆ ਗਿਆ ਹੈ, ਜੋ ਕਿ ਪੰਜਾਬ ਦਾ ਸਭ ਤੋਂ ਵੱਡਾ, ਚਾਹੇ ਉਹਨੂੰ ਭੂਗੋਲਿਕ ਏਰੀਏ ਦੀ ਗੱਲ ਕਰ ਲਈਏ, ਚਾਹੇ ਉਹ ਰਾਜਨੀਤਿਕ ਦ੍ਰਿਸ਼ਟੀ ਦੀ ਗੱਲ ਕਰ ਲਈਏ, ਦੋਨਾਂ ਪੱਖੋਂ ਹੀ ਸਭ ਤੋਂ ਵੱਡਾ ਜਿਹੜਾ ਹੈ ਮਹੱਤਵਪੂਰਨ ਜਿਹੜਾ ਖਿੱਤਾ ਹੈ ਪੰਜਾਬ ਦਾ, ਉਹ ਮਾਲਵਾ ਖੇਤਰ ਹੈ ਜੀ। ਇਹ ਜਿਹੜੀ ਨਹਿਰ ਹੋਏਗੀ, ਇਹ 50 ਫੁੱਟ ਚੌੜੀ ਹੋਏਗੀ ਜੀ ਤੇ 12 ਫੁੱਟ ਡੂੰਘੀ ਜਿਹੜੀ ਹੈ ਇਹ ਨਹਿਰ ਹੋਏਗੀ ਜੀ। ਇਹ ਜਿਹੜੀ ਨਹਿਰ ਹੈ, ਇਹ ਸ਼ੁਰੂ ਜਿੱਥੋਂ ਹੋਏਗੀ, ਉਹ ਸਤਲੁਜ ਦਰਿਆ ਦੇ ਉੱਪਰ ਜਿਹੜੇ ਹਰੀਕੇ ਪੱਤਣ ਦੇ ਹੈੱਡਵਰਕਸ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉੱਥੋਂ ਇਸ ਨਹਿਰ ਦੀ ਜਿਹੜੀ ਸ਼ੁਰੂਆਤ ਹੋਣੀ ਹੈ। ਤੇ ਇਹ ਨਹਿਰ 150 ਕਿਲੋਮੀਟਰ ਦੂਰ ਜਿਹੜਾ ਹੈ ਜਾਂਦੀ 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 ਇਹਦਾ ਅੰਤ ਜਿਹੜਾ ਹੈ ਉਹ ਪਿੰਡ ਹੈਗਾ ਵੜਿੰਗ ਖੇੜਾ ਮੁਕਤਸਰ ਜ਼ਿਲ੍ਹੇ ਦਾ ਜੀ। ਬਿਲਕੁਲ ਇਹ ਇਸ ਤੋਂ ਹਰਿਆਣਾ ਦੇ ਬਾਰਡਰ ਤੇ ਪੈ ਜਾਂਦਾ, ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਉੱਥੇ ਤੱਕ ਜਿਹੜੀ ਇਹ ਨਹਿਰ ਹੈ ਉਹਨੇ ਜਾਣਾ ਹੈ ਜੀ। ਇਸ ਨਹਿਰ ਦੇ ਵਿੱਚ 2000 ਕਿਊਸਿਕ ਜਿਹੜਾ ਹੈ ਉਹ ਪਾਣੀ ਲੈ ਕੇ ਚੱਲਣ ਦੀ ਇਸ ਨਹਿਰ ਦੇ ਵਿੱਚ ਜਿਹੜੀ ਹੈ ਉਹ ਕਸ਼ਮਤਾ ਹੋਵੇਗੀ, ਜਿਹਨੂੰ ਆਪਾਂ ਕਹਿੰਦੇ ਹਾਂ ਜੀ ਕਿ ਇੰਨਾ ਪਾਣੀ ਲੈ ਕੇ ਜਾਣ ਦਾ ਮਾਦਾ ਇਹ ਨਹਿਰ ਜਿਹੜੀ ਹੈ ਉਹ ਰੱਖਦੀ ਹੈਗੀ ਹੈ ਜੀ। ਇਸ ਨੂੰ ਬਣਨ ਲਈ ਜਿਹੜਾ ਹੈ 5 ਸਾਲ ਦਾ ਟਾਈਮ ਲੱਗੇਗਾ ਤੇ 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਸ ਨੂੰ ਇਸ ਨਹਿਰ ਦੇ ਜਿਹੜਾ ਪਾਣੀ ਹੈ ਉਹਦੇ ਨਾਲ ਸਿੰਚਾਈ ਜਿਹੜੀ ਹੈ ਉਹ ਹੋ ਸਕੇਗੀ। ਜੋ ਵਿਰੋਧੀ ਧਿਰ ਜਾਂ ਨੇਤਾਵਾਂ ਨੇ ਜਾਂ ਹੋਰਾਂ ਲੋਕਾਂ ਨੇ ਇਸ ਗੱਲ ਤੇ ਇਤਰਾਜ਼ ਜਤਾਇਆ ਸੀਗਾ ਕਿ ਜੀ ਇਹ ਗਿੱਦੜਬਾਹਾ ਜਿਮਨੀ ਚੋਣ ਹੋਣ ਵਾਲੀ ਹੈ, ਇਸ ਕਰਕੇ ਇਸ ਤਰ੍ਹਾਂ ਦੀਆਂ ਘੋਸ਼ਣਾਵਾਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ, ਇਹ ਨਹੀਂ ਹੈ ਕਿ ਅੱਜ ਇਹਦੀ ਘੋਸ਼ਣਾ ਹੋਈ ਹੈ ਤੇ ਨਹਿਰ ਇਹਨੇ ਅੱਜ ਹੀ ਬਣ ਜਾਣਾ ਹੈ। ਇਹ ਤੇ ਹਜੇ ਪ੍ਰੋਸੈਸ ਦਾ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਸ਼ੁਰੂਆਤ ਹੈ। 5 ਸਾਲ ਦਾ ਟਾਈਮ ਘੱਟੋ ਘੱਟ ਜਿਹੜਾ ਹੈ ਉਹ ਐਸਟੀਮੇਟ ਲਾਇਆ ਗਿਆ ਹੈ ਕਿ ਇਹ ਨਹਿਰ ਬਣਨ ਨੂੰ ਲੱਗੇਗਾ। ਇਹ ਵੀ ਸਰਕਾਰ ਦਾ ਵੱਲੋਂ ਜਿਹੜਾ ਹੈ ਇਨੀਸ਼ੀਅਲ ਐਸਟੀਮੇਟ ਜਿਹਨੂੰ ਕਿਹਾ ਜਾਂਦਾ ਹੈ, ਮੁੱਢਲਾ ਅੰਕਲਨ ਕੀਤਾ ਗਿਆ ਹੈ ਕਿ ਇੰਨਾ ਟਾਈਮ ਜਿਹੜਾ ਹੈ ਉਹਦੇ ਵਿੱਚ ਇਹ ਨਹਿਰ ਕੰਪਲੀਟ ਹੋਵੇਗੀ, ਮੁਕੰਮਲ ਹੋਵੇਗੀ। ਪਰ ਜਿਵੇਂ ਕਿ ਆਪਾਂ ਨੂੰ ਜੋ ਆਪਣਾ ਤਜਰਬਾ ਹੈ ਉਹ ਦੱਸਦਾ ਹੈ ਕਿ ਸਰਕਾਰੀ ਕੰਮਾਂ ਦੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਉਹ ਬਹੁਤ ਵਾਰ ਜਿਹੜਾ ਹੈ ਉਹ ਲੇਟ ਹੋ ਜਾਂਦੇ ਨੇ, ਆਪਣੇ ਸਮੇਂ ਦੀ ਮਿਆਦ ਤੋਂ ਕਾਫੀ ਅੱਗੇ ਚਲੇ ਜਾਂਦੇ ਨੇ। ਸੋ ਹਜੇ ਪਤਾ ਨਹੀਂ ਹੈ ਕਿ ਨਹਿਰ ਜਿਹੜਾ ਹੈ ਕਿੰਨਾ ਟਾਈਮ ਲਏਗੀ, ਪਰ ਮੁੱਢਲੇ ਸਰਕਾਰੀ ਜਿਹੜੇ ਦਾਅਵੇ ਨੇ ਜਾਂ ਜਿਹੜੇ ਅੰਕਲਨ ਲਾਏ ਗਏ ਨੇ ਉਹਦੇ ਵਿੱਚ ਇਹ ਕਿਹਾ ਗਿਆ ਕਿ 5 ਸਾਲ ਦੇ ਵਿੱਚ ਇਹ ਨਹਿਰ ਜਿਹੜੀ ਹੈ ਉਹ ਬਣ ਕੇ ਮੁਕੰਮਲ ਹੋ ਕੇ ਤਿਆਰ ਹੋ ਜਾਏਗੀ ਤੇ ਉਹਦਾ ਲਾਭ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਸਿੰਚਾਈ ਦੇ ਪਾਣੀ ਦੇ ਤੌਰ ਤੇ ਮਿਲ ਜਾਏਗਾ ਜੀ। ਹੁਣ ਇਹ ਨਹਿਰ ਜਿਹੜੀ ਹੈ, ਇਹਦਾ ਮਕਸਦ ਕੀ ਹੈ, ਇਹਨੂੰ ਬਣਾਉਣ ਦੀ ਲੋੜ ਕਿਉਂ ਮਹਿਸੂਸ ਹੋਈ ਜਿਹੜੀ ਹੈ? ਰਾਜਸਥਾਨ ਫੀਡਰ ਜਿਹੜੀ ਨਹਿਰ ਹੈ ਜਿਹੜੀ ਇਹ ਜਾ ਰਹੀ ਹੈ, ਉਹਦੇ ਖੱਬੇ ਪਾਸੇ ਵਾਲਾ ਜਿਹੜਾ ਇਲਾਕਾ ਹੈ ਉਹਨੂੰ ਸਿੰਚਾਈ ਦੇ ਲਈ ਜਿਹੜਾ ਪਾਣੀ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਨੇ। ਉਸ ਇਲਾਕੇ ਨੂੰ ਸਿੰਚਾਈ ਦਾ ਪਾਣੀ ਪਹੁੰਚਾਉਣ ਲਈ ਇਸ ਨਹਿਰ ਨੂੰ ਬਣਾਉਣ ਦਾ ਜਿਹੜਾ ਹੈ ਉਹ ਨਿਰਣਾ ਲਿਆ ਗਿਆ ਹੈ ਜੀ। ਜਿਵੇਂ ਕਿ ਤੁਹਾਨੂੰ ਉਸ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ ਹੀ ਹੋਵੇਗਾ ਕਿ ਰਾਜਸਥਾਨ ਫੀਡਰ ਦੇ ਨਾਲ ਨਾਲ ਸਰਹੰਦ ਫੀਡਰ ਜਿਹੜੀ ਕਨਾਲ ਹੈ ਉਹਦੇ ਸੱਜੇ ਪਾਸੇ ਚੱਲਦੀ ਹੈ, ਉਹਦੇ ਪਾਣੀ ਨਾਲ ਇਹਨੂੰ ਸਿੰਜਿਆ ਜਿਹੜਾ ਨਹੀਂ ਜਾ ਸਕਦਾ, ਬਹੁਤ ਔਖਾ ਹੈ। ਤੇ ਰਾਜਸਥਾਨ ਫੀਡਰ ਦੇ ਵਿੱਚੋਂ ਪਾਣੀ ਤੁਸੀਂ ਲੈ ਨਹੀਂ ਸਕਦੇ ਹੋ, ਕਿਉਂਕਿ ਜਿਹੜਾ ਸਮਝੌਤਾ ਹੈ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵਿੱਚ ਹੋਇਆ ਹੋਇਆ ਹੈ, ਜੋ ਕਿ ਇੰਦਰਾ ਗਾਂਧੀ ਜੀ ਦੇ ਟਾਈਮ ਇਹ ਸਮਝੌਤੇ ਹੋਏ ਸਨ ਕਿ ਰਾਜਸਥਾਨ ਫੀਡਰ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਸਿਰਫ ਰਾਜਸਥਾਨ ਵਾਸਤੇ ਹੀ ਜਾਏਗਾ, ਸਿਰਫ ਰਾਜਸਥਾਨ ਹੀ ਉਹ ਪਾਣੀ ਨੂੰ ਵਰਤ ਸਕਦਾ ਹੈ। ਹੋਰ ਕੋਈ ਜਿਹੜਾ ਹੈ ਇਸ ਨਹਿਰ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਨਹੀਂ ਲੈ ਸਕਦਾ ਹੈ। ਸੋ ਪੰਜਾਬ ਦੇ ਵਿੱਚੋਂ ਜਾ ਰਿਹਾ ਹੈ, ਲੇਕਿਨ ਪੰਜਾਬ ਉਸ ਚੋਂ ਪਾਣੀ ਕੱਢ ਨਹੀਂ ਸਕਦਾ ਹੈਗਾ ਜੀ। ਫਿਰ ਉੱਥੇ ਜਿਹੜਾ 51 ਕਿਲੋਮੀਟਰ ਲੰਬਾ ਇੱਕ ਫਿਰੋਜ਼ਪੁਰ ਫੀਡਰ ਹੈ ਜੀ, ਜੋ ਹਰੀਕੇ ਤੋਂ ਨਿਕਲਦਾ ਹੈ, ਉਹੀ ਸਾਰੇ ਜਿਹੜਾ ਪੰਜਾਬ ਨੂੰ ਪਾਣੀ ਸਪਲਾਈ ਕਰਨ ਦੇ ਅਸਮਰਥ ਹੈ, ਉਸ 'ਚ ਇੰਨਾ ਪਾਣੀ ਜਿਹੜਾ ਨਹੀਂ ਸਪਲਾਈ ਕਰ ਸਕਦਾ। ਉਹਦੇ ਵਿੱਚੋਂ ਹੀ ਜਿਹੜੀ ਹੈ 136 ਕਿਲੋਮੀਟਰ ਲੰਬੀ ਜਿਹੜੀ ਹੈ ਸਰਹੰਦ ਫੀਡਰ ਜਿਹੜੀ ਹੈ ਕਨਾਲ ਇਹ ਨਿਕਲਦੀ ਹੈ ਤੇ ਪਾਣੀ ਦੀ ਸਪਲਾਈ ਜਿਹੜੀ ਹੈ ਉਹ ਇਸ ਤਰੀਕੇ ਨਾਲ ਪ੍ਰਭਾਵਿਤ ਹੁੰਦੀ ਹੈ ਕਿ ਪੰਜਾਬ 'ਚ ਸਾਰਾ ਸਾਲ ਜਿਹੜਾ ਹੈ ਉਹ ਨਹਿਰੀ ਪਾਣੀ ਜਿਹੜਾ ਸਪਲਾਈ ਨਹੀਂ ਕੀਤਾ ਜਾ ਸਕਦਾ। ਤੇ ਜਿਵੇਂ ਆਪਾਂ ਵਾਰੀ ਵੱਟੇ ਕਹਿੰਦੇ ਆ ਕਿ ਇੱਕ ਵਾਰ ਇਸ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਹੋਰ ਨਹਿਰ ਦੇ ਵਿੱਚ, ਉਸ ਤਰੀਕੇ ਨਾਲ ਵਾਰੀ ਵੱਟੇ ਨਾਲ ਜਿਹੜਾ ਹੈ ਨਹਿਰ ਦਾ ਪਾਣੀ ਛੱਡਿਆ ਜਾਂਦਾ ਹੈ। ਹਰ ਸਮੇਂ ਜਿਹੜਾ ਹੈ ਉਹ ਸਾਰੀਆਂ ਨਹਿਰਾਂ ਵਿੱਚ ਪਾਣੀ ਪੂਰਾ ਨਹੀਂ ਹੁੰਦਾ ਹੈ। ਇਸ ਤਰ੍ਹਾਂ ਦੇ ਅੱਜ ਦੇ ਜਿਹੜੇ ਉਹ ਹਾਲਾਤ ਨੇ ਜੀ। ਤੇ ਜੇ ਖੱਬੇ ਪਾਸੇ ਦੇ ਪਿੰਡਾਂ ਨੂੰ, ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਹੁਣ ਮਾਲਵਾ ਨਹਿਰ ਦੇ ਥਰੂ ਪਾਣੀ ਦੇਣ ਦੀ ਗੱਲ ਕਰੀਏ, ਜੇ ਉਹਨਾਂ ਨੂੰ ਸਿੰਚਾਈ ਲਈ ਪਾਣੀ ਦੇਣਾ ਹੋਵੇ ਤਾਂ ਜਿਹੜਾ ਸਰਹੰਦ ਫੀਡਰ ਹੈ, ਇਹਦੇ ਵਿੱਚ 300 ਜਿਹੜੇ ਨੇ ਲਿਫਟ ਪੰਪ ਨੇ, ਉਹਨਾਂ ਦੀ ਮਦਦ ਨਾਲ ਪਾਣੀ ਚੱਕ ਕੇ ਜਿਹੜਾ ਹੈ ਫਰੀਦਕੋਟ ਤੇ ਮੁਕਤਸਰ ਜ਼ਿਲ੍ਹੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਨ੍ਹਾਂ ਦੀ ਮਦਦ ਨਾਲ ਜਿਹੜਾ ਹੈ ਸਿੰਚਾਈ ਦੇ ਲਈ ਪਾਣੀ ਜਿਹੜਾ ਉਪਲਬਧ ਕਰਾਇਆ ਜਾਂਦਾ ਹੈ। ਇਹ ਅੱਜ ਦੇ ਜਿਹੜੇ ਹਾਲਾਤ ਨੇ ਉਹ ਮੈਂ ਬਿਆਨ ਕਰ ਰਿਹਾ ਹਾਂ ਕਿ ਰਾਜਸਥਾਨ ਫੀਡਰ ਜਾ ਰਹੀ ਹੈ, ਸਰਹੰਦ ਫੀਡਰ ਜਾ ਰਹੀ ਹੈ। ਇਸ ਤਰੀਕੇ ਨਾਲ ਲਿਫਟ ਪੰਪ ਨੇ ਜਿਹੜੇ 300 ਲਾ ਕੇ ਉੱਥੋਂ ਪਾਣੀ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਸਿੰਚਾਈ ਲਈ ਪਾਣੀ ਦਿੱਤਾ ਜਾਵੇ। ਤੇ ਕਿਹੜੇ ਇਲਾਕੇ ਨੇ ਜਿਹੜੇ ਜਿਨ੍ਹਾਂ ਨਾਲ ਮਾਲਵਾ ਨਹਿਰ ਜੇ ਬਣ ਜਾਂਦੀ ਹੈ ਜੀ, ਕੰਪਲੀਟ ਹੋ ਜਾਂਦੀ ਹੈ, ਉਹਨਾਂ ਨੂੰ ਫਾਇਦਾ ਮਿਲੇਗਾ? ਮੁਕਤਸਰ ਹੈ ਜੀ, ਬਠਿੰਡਾ, ਗਿੱਦੜਬਾਹਾ ਤੇ ਜੀਰਾ, ਇਹ ਇਲਾਕੇ ਜਿਹੜੇ ਨੇ, ਇਸ ਇਲਾਕੇ ਦੇ ਪਿੰਡਾਂ ਨੂੰ ਜਿਹੜਾ ਹੈ ਇਸ ਨਹਿਰ ਦਾ ਜਿਹੜਾ ਖਾਸ ਕਰ ਉਹ ਬਹੁਤ ਫਾਇਦਾ ਪਹੁੰਚੇਗਾ ਜੀ। ਜੇ ਇਹ ਨਹਿਰ ਬਣ ਜਾਂਦੀ ਹੈ ਤਾਂ ਅਬੋਹਰ ਨੂੰ ਵੀ ਇਹਦਾ ਫਾਇਦਾ ਬਹੁਤ ਹੋਏਗਾ ਕਿ ਸਰਹੰਦ ਫੀਡਰ ਤੋਂ ਜਿਹੜਾ ਪਾਣੀ ਹੈ ਉਹ ਅਬੋਹਰ ਨੂੰ ਸਿੱਧਾ ਸਪਲਾਈ ਜਿਹੜਾ ਹੈ ਉਹ ਪੂਰਾ ਕਰ ਦਿੱਤਾ ਜਾਏਗਾ। ਅਬੋਹਰ ਤੇ ਫਾਜ਼ਿਲਕਾ ਦੇ ਵੱਲੋਂ ਵੀ ਬਹੁਤ ਵਾਰ ਜਿਹੜਾ ਹੈ ਸਿੰਚਾਈ ਦੇ ਲਈ ਪਾਣੀ ਦੀ, ਨਹਿਰੀ ਪਾਣੀ ਦੀ ਜਿਹੜੀ ਖਾਸ ਕਰਕੇ ਬਹੁਤ ਵਾਰ ਮੰਗ ਹੁੰਦੀ ਹੈ, ਸੋ ਉਹ ਵੀ ਜਿਹੜਾ ਹੈ ਸਰਹੰਦ ਫੀਡਰ ਤੋਂ ਪੂਰਾ ਤਾਂ ਜਾ ਪਾਏਗਾ ਜੇ ਇਹ ਨਹਿਰ ਬਣਦੀ ਹੈ। ਤੇ ਜਿਹੜੇ ਬਾਕੀ ਇਲਾਕੇ ਨੇ ਖੱਬੇ ਪਾਸੇ ਵਾਲੇ, ਜਿਹੜੇ ਮੈਂ ਤੁਹਾਨੂੰ ਦੱਸਿਆ ਮੁਕਤਸਰ, ਬਠਿੰਡਾ, ਗਿੱਦੜਬਾਹਾ, ਜ਼ੀਰਾ, ਉਹਨਾਂ ਨੂੰ ਮਾਲਵਾ ਨਹਿਰ ਤੋਂ ਪਾਣੀ ਮਿਲੇਗਾ ਤਾਂ ਸਰਹੰਦ ਫੀਡਰ ਤੋਂ ਪਾਣੀ ਜਿਹੜਾ ਹੈ ਸਰਪਲਸ ਹੋ ਕੇ ਉੱਧਰ ਵੀ ਚਲਿਆ ਜਾਏਗਾ ਜੀ। ਹੁਣ ਜਿਹੜਾ ਵਾਟਰ ਰਿਸੋਰਸ ਡਿਪਾਰਟਮੈਂਟ ਹੈ, ਉਹਦੇ ਅਫਸਰ ਨੇ ਜਿਹੜੇ ਪੰਜਾਬ ਦਾ ਵਾਟਰ ਰਿਸੋਰਸ ਡਿਪਾਰਟਮੈਂਟ ਆ, ਉਹਨਾਂ ਦੇ ਮੁਤਾਬਿਕ ਜੋ ਭਾਖੜਾ ਡੈਮ ਤੋਂ ਐਲੋਕੇਟਡ ਪਾਣੀ ਹੈ ਜੀ, ਉਹਦਾ ਸਿਰਫ ਜਿਹੜਾ ਹੈ 68% ਜਿਹੜਾ ਇਹ ਹਿੱਸਾ ਜਿਹੜਾ ਹੈ ਉਹ ਪੰਜਾਬ ਨੂੰ ਮਿਲ ਰਿਹਾ ਹੈ, ਜੋ ਆਪਣਾ ਮੌਜੂਦਾ ਨਹਿਰਾਂ ਦਾ ਜੋ ਵੀ ਇਨਫਰਾਸਟ੍ਰਕਚਰ ਹੈ ਉਹਦੇ ਥਰੂ। ਜੇ ਆਪਾਂ ਇਹਨੂੰ ਹਰਿਆਣੇ ਤੇ ਰਾਜਸਥਾਨ ਦੇ ਨਾਲ ਇਹਦਾ ਮੁਕਾਬਲਾ ਕਰੀਏ ਜੀ, ਹਰਿਆਣਾ ਜਿਹੜਾ ਹੈ 110 ਤੋਂ 115% ਜਿਹੜਾ ਹੈ ਆਪਣੇ ਹਿੱਸੇ ਦੇ ਜਿੰਨੀ ਉਹਨੂੰ ਅਲਾਟ ਕੀਤਾ ਗਿਆ ਪਾਣੀ ਹੈ, ਉਸ ਤੋਂ 110 ਤੋਂ 15% ਜਿਹੜਾ ਹੈ ਪਾਣੀ ਉਹ ਹਰਿਆਣਾ ਦੇ ਹਿੱਸੇ ਜਾ ਰਿਹਾ ਹੈ। ਤੇ ਜੇ ਰਾਜਸਥਾਨ ਦੀ ਗੱਲ ਕਰਦੇ ਹਾਂ ਤਾਂ ਰਾਜਸਥਾਨ ਵਿੱਚ ਆਪਣੇ ਹਿੱਸੇ ਨਾਲੋਂ 125% ਪਾਣੀ ਜਿਹੜਾ ਹੈ ਉਹ ਜਾ ਰਿਹਾ ਹੈ, ਕਿਉਂਕਿ ਪਾਣੀ ਪੰਜਾਬ ਜਿਹੜਾ ਹੈ ਆਪਣੇ ਹਿੱਸੇ ਦਾ ਲੈ ਨਹੀਂ ਪਾ ਰਿਹਾ ਹੈ। ਸੋ ਵਾਧੂ ਪਾਣੀ ਜਿਹੜਾ ਹੈ ਹਰਿਆਣਾ ਤੇ ਰਾਜਸਥਾਨ ਨੂੰ ਜਾ ਰਿਹਾ ਹੈ ਔਰ ਇਹ ਪਤਾ ਨਹੀਂ ਕਿੰਨੇ ਸਾਲਾਂ ਦਾ ਜਾ ਰਿਹਾ ਹੈ। ਜੋ ਵੀ ਬਾਰ-ਬਾਰ ਪੰਜਾਬ ਦੇ ਪਾਣੀਆਂ ਦੇ ਰਾਖੇ ਹੋਣ ਦੀ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹਨ, ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਇਸ ਪਾਣੀ ਨੂੰ ਜੇ ਆਪਾਂ ਆਪਣੇ ਹਿੱਸੇ ਦੇ ਪਾਣੀ ਨੂੰ, ਜਿਹੜਾ ਕਿ ਸਾਨੂੰ ਅਲਾਟ ਹੋਇਆ ਹੋਇਆ ਹੈ, ਉਹਨੂੰ ਹੀ ਪੂਰੀ ਤਰ੍ਹਾਂ ਨਾਲ ਆਪਾਂ ਕਿਉਂ ਨਹੀਂ ਵਰਤਦੇ, ਉਹ ਪਾਣੀ ਵਾਧੂ ਜਿਹੜਾ ਚੱਲਦੇ ਜੇ ਆਪਾਂ ਕਹੀਏ ਕਿ ਸਰਕਾਰ ਨੂੰ ਕੇਂਦਰ ਵੱਲੋਂ ਸੌਖੇ ਹੀ 2300 ਕਰੋੜ ਮਿਲ ਜਾਣਗੇ, ਤਾਂ ਇਹ ਮੁਸ਼ਕਿਲ ਲੱਗਦਾ ਹੈ। ਸੋ ਇਸ ਤੋਂ ਨਿਜਾਤ ਪਾਉਣ ਲਈ, ਜਿਹੜੀ ਇਹ ਪ੍ਰੋਬਲਮ ਹੈ, ਸਮੱਸਿਆ ਦਾ ਹੱਲ ਕੱਢਣ ਲਈ ਜੋ ਪੰਜਾਬ ਸਰਕਾਰ ਹੈ, ਉਹ ਨਬਾਰਡ ਜਿਹੜਾ ਹੈ ਉਸ ਤੋਂ ਮਦਦ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜੀ। ਨਬਾਰਡ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, National Bank of Agriculture and Rural Development ਇਹ ਬੈਂਕ ਹੈਗਾ ਜੀ, ਨਬਾਰਡ ਇਹਦਾ ਨਾਮ ਹੈ, ਇਹਨੂੰ ਸ਼ਾਰਟ ਫਾਰਮ ਕਿਹਾ ਜਾਂਦਾ ਹੈ। ਉਸ ਤੋਂ ਇਹ ਪੈਸੇ ਜਿਹੜੇ ਨੇ, ਇਹ ਫੰਡ ਜਿਹੜੇ ਨੇ, ਉਹ ਮੁਹੱਈਆ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਪੰਜਾਬ ਸਰਕਾਰ ਕਰ ਰਹੀ ਹੈ, ਤਾਂ ਕਿ ਜੋ ਪੈਸੇ ਦੀ ਦਿੱਕਤ ਹੈ, ਫੰਡਾਂ ਦੀ ਦਿੱਕਤ ਹੈ, ਜੋ ਸਭ ਤੋਂ ਪਹਿਲੀ ਵੱਡੀ ਜਿਹੜੀ ਹੈ ਸਮੱਸਿਆ ਹੈ ਇਸ ਪ੍ਰੋਜੈਕਟ ਲਈ, ਉਹ ਦੂਰ ਹੋ ਜਾਵੇ। ਉਸ ਤੋਂ ਬਾਅਦ ਜਿਹੜਾ ਹੈ ਜੀ, ਜਿਹੜੀ ਰੈਗੂਲਰ ਪ੍ਰੋਸੈਸ ਕੀ ਹੁੰਦੀ ਹੈ, ਜੇ ਇਸ ਤਰ੍ਹਾਂ ਦਾ ਪ੍ਰੋਜੈਕਟ ਕੋਈ ਪੰਜਾਬ ਸਰਕਾਰ ਨੇ ਆਪਣੇ ਇਲਾਕੇ ਵਿੱਚ ਸ਼ੁਰੂ ਕਰਨਾ ਹੈ, ਲਾਉਣਾ ਹੈ, ਉਹਦੇ ਲਈ ਨਾ ਇੱਕ ਸੋਸ਼ੀਓ ਇਕਨੋਮਿਕ ਸਰਵੇ ਹੁੰਦਾ ਹੈ ਜੀ, ਉਹ ਕੀਤਾ ਜਾਣਾ ਜ਼ਰੂਰੀ ਹੁੰਦਾ ਹੈ ਜੀ। ਉਹਦੇ ਵਿੱਚ ਜ਼ਮੀਨ ਜਿਹੜੀ ਆ ਅਕਵਾਇਰ ਕਰਨ ਸੰਬੰਧੀ ਜਿਹੜਾ ਹੈ ਉਹ ਸਰਵੇ ਹੁੰਦਾ ਹੈਗਾ ਜੀ, ਕਿੰਨੀ ਜ਼ਮੀਨ ਹੈ ਜਿਹੜੀ ਅਕਵਾਇਰ ਕਰਨ ਦੀ ਲੋੜ ਪਏਗੀ। ਫਿਰ ਉੱਥੋਂ ਇਹ ਤਾਂ ਨਹੀਂ ਹੈ ਕਿ ਉੱਥੇ ਕੋਈ ਪਿੰਡ ਵਸਦੇ ਨੇ ਜਾਂ ਲੋਕ ਨੇ ਜਿਹੜੇ ਉੱਥੇ ਰਹਿ ਰਹੇ ਨੇ ਉਸ ਏਰੀਏ ਦੇ ਵਿੱਚ ਜਿੱਥੋਂ ਦੀ ਇਹ ਨਹਿਰ ਲੰਘਣੀ ਹੈ, ਤੇ ਉਹ ਲੋਕਾਂ ਨੂੰ ਫਿਰ ਉੱਥੋਂ ਜੇ ਪੱਟ ਕੇ ਕਿਤੇ ਹੋਰ ਉਹਨਾਂ ਦਾ ਮੁੜ ਵਸੇਵਾ ਕੀਤਾ ਜਾਵੇਗਾ, ਉਹ ਕਿੱਥੇ ਕੀਤਾ ਜਾਵੇਗਾ, ਉਹਨਾਂ ਨੂੰ ਕੰਪਨਸੇਸ਼ਨ ਹੈ ਉਹ ਕਿੰਨਾ ਦਿੱਤਾ ਜਾਏਗਾ, ਜਿਹੜਾ ਜ਼ਮੀਨ ਅਕਵਾਇਰ ਹੋਣੀ ਹੈ ਉਹਦਾ ਕੰਪਨਸੇਸ਼ਨ ਕਿੰਨਾ ਦਿੱਤਾ ਜਾਏਗਾ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਪ੍ਰੋਸੈਸ ਹੈ, ਉਹ ਸੋਸ਼ੋ ਇਕਨੋਮਿਕ ਸਰਵੇ ਦੇ ਵਿੱਚ ਹੋਣੀ ਹੈ। ਉਹ ਤਾਂ ਮਤਲਬ ਉਹ ਪ੍ਰੋਸੈਸ ਨੂੰ ਸ਼ੁਰੂ ਕਰਨ ਲਈ ਸਭ ਤੋਂ ਪਹਿਲਾ ਕਦਮ ਜਿਹੜਾ ਹੈ ਉਹ ਇਹ ਹੈ ਜੀ। ਫਿਰ ਉਸ ਤੋਂ ਬਾਅਦ ਸੋਸ਼ੋ ਇਕਨੋਮਿਕ ਸਰਵੇ ਤੋਂ ਬਾਅਦ ਜਿਹੜਾ ਹੈ ਐਨਵਾਇਰਮੈਂਟਲ ਕਲੀਅਰੈਂਸਸ ਨੇ, ਉਹ ਲੈਣੀਆਂ ਪੈਣਗੀਆਂ ਪੰਜਾਬ ਸਰਕਾਰ ਨੂੰ। ਜੇ ਦਰਖਤ ਵੱਢਣ ਦੀ ਲੋੜ ਹੈ ਤਾਂ ਦਰਖਤ ਵੱਢਣ ਦੀ ਜਿਹੜੀ ਪਰਮਿਸ਼ਨ ਹੈ, ਉਹ ਵੀ ਚਾਹੇ ਐਨਜੀਟੀ ਹੈ ਜਾਂ ਕਿਸੇ ਹੋਰ ਅਦਾਰੇ ਨੇ, ਐਨਵਾਇਰਮੈਂਟਲ ਅਦਾਰੇ ਨੇ, ਉਹਨਾਂ ਤੋਂ ਲੈਣੀ ਪਏਗੀ ਕਿ ਕਿੰਨੇ ਦਰਖਤ ਜਿਹੜੇ ਨੇ ਉਹ ਵੱਢੇ ਜਾਣਗੇ ਇਸ ਨਹਿਰ ਨੂੰ ਬਣਾਉਣ ਲਈ। ਉਸ ਤੋਂ ਬਾਅਦ ਸੈਂਟਰਲ ਵਾਟਰ ਕਮਿਸ਼ਨ ਹੁੰਦਾ ਹੈ ਜੀ, ਉਸ ਦੀ ਕਲੀਅਰੈਂਸ ਜਿਹੜੀ ਹੈ ਉਹ ਵੀ ਪੰਜਾਬ ਸਰਕਾਰ ਨੂੰ ਲੈਣੀ ਪਏਗੀ, ਤਾਂ ਹੀ ਜਿਹੜਾ ਹੈ ਇਹ ਪ੍ਰੋਜੈਕਟ ਜਿਹੜਾ ਹੈ ਉਹ ਅੱਗੇ ਵੱਧ ਸਕੇਗਾ, ਸਿਰੇ ਚੜ੍ਹਨ ਵਾਲੇ ਪਾਸੇ ਨੂੰ ਜਾ ਸਕੇਗਾ। ਹੁਣ ਇਹ ਜੋ ਅੱਜ ਦੇ ਹਾਲਾਤ ਕੀ ਨੇ, ਅੱਜ ਦੀ ਡੇਟ ਦੇ ਵਿੱਚ ਕਿੱਥੇ ਖੜ੍ਹੇ ਹਾਂ ਆਪਾਂ, ਇੱਕ ਡਿਟੇਲਡ ਪ੍ਰੋਜੈਕਟ ਜਿਹੜੀ ਰਿਪੋਰਟ ਹੈ ਉਹ ਇਸ ਸਾਰੇ ਪ੍ਰੋਜੈਕਟ ਦੀ ਉਹ ਪੰਜਾਬ ਸਰਕਾਰ ਸਬਮਿਟ ਕਰਨ ਦੀ ਪ੍ਰੋਸੈਸ ਦੇ ਵਿੱਚ ਹੈ। ਉਹ ਜਿਹੜਾ ਹੈ ਡਿਟੇਲਡ ਪ੍ਰੋਜੈਕਟ ਰਿਪੋਰਟ ਜਿਹੜੀ ਹੈ ਉਹ ਜਮ੍ਹਾਂ ਕੀਤੀ ਜਾਣ ਦੀ ਜਿਹੜੀ ਹੈ ਪ੍ਰਕਿਰਿਆ ਹੈ, ਉਹ ਉਹਦੇ ਵਿੱਚੋਂ ਸਰਕਾਰ ਇਸ ਟਾਈਮ ਲੰਘ ਰਹੀ ਹੈ, ਗੁਜ਼ਰ ਰਹੀ ਹੈ ਜੀ। ਸੋ ਇਸ ਸਟੇਜ ਤੇ ਇਹ ਪ੍ਰੋਜੈਕਟ ਇਸ ਟਾਈਮ ਖੜਾ ਹੈ। ਇਸ ਤੋਂ ਬਾਅਦ ਜਿਹੜੇ ਆਪਾਂ ਸ਼ੰਕਿਆਂ ਦੀ ਗੱਲ ਕੀਤੀ ਸੀਗੀ ਜੀ, ਇੱਕ ਰਿਟਾਇਰਡ ਚੀਫ ਇੰਜੀਨੀਅਰ ਨੇ ਜੀ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਦੇ, ਉਹਨਾਂ ਨੇ ਆਪਣੀ ਪਹਿਚਾਨ ਲੁਕਾਏ ਜਾਣ ਦੀ ਸ਼ਰਤ ਤੇ ਕਿ ਮੇਰਾ ਨਾਮ ਨਹੀਂ ਆਉਣਾ ਚਾਹੀਦਾ, ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਕਿ ਮੈਂ ਇਹ ਗੱਲ ਕਹਿ ਰਿਹਾ, ਇੱਕ ਲੀਡਿੰਗ ਅਖਬਾਰ ਹੈ ਉਹਨੂੰ ਇੰਟਰਵਿਊ ਦਿੱਤਾ ਹੈ ਜੀ। ਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ, ਇੰਟਰਵਿਊ ਦਿੱਤਾ ਕਹਿ ਲਓ ਜਾਂ ਕੋਟ ਕੀਤਾ ਹੈ, ਜਾਂ ਉਹਨਾਂ ਨੇ ਉਸ ਅਖਬਾਰ ਨੂੰ ਇਹ ਦੱਸਿਆ ਹੈ ਕਿ ਜੀ ਇਹ ਜਿਹੜੀ ਨਹਿਰ ਦਾ ਆਈਡੀਆ ਹੈ ਇਹ ਕੋਈ ਨਵਾਂ ਨਹੀਂ ਹੈ ਜੀ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਵੀ ਇਹ ਇੱਕ ਵਾਰ ਆਈਡੀਆ ਜਿਹੜਾ ਹੈ, ਇਹ ਖਿਆਲ ਆਇਆ ਸੀਗਾ ਕਿ ਇਸ ਤਰ੍ਹਾਂ ਦੀ ਨਹਿਰ ਬਣਾਉਣੀ ਚਾਹੀਦੀ ਹੈ, ਪਰ ਉਹ ਟੈਕਨੀਕਲੀ ਅਨਵਾਇਬਲ ਸੀਗਾ, ਇਸ ਕਰਕੇ ਜਿਹੜਾ ਹੈ ਉਹ ਪ੍ਰੋਜੈਕਟ ਅਸੀਂ ਉਹਦੇ ਲਈ ਅੱਗੇ ਨਹੀਂ ਵਧੇ ਤੇ ਜਿਹੜੀ ਨਹਿਰ ਹੈ ਅਸੀਂ ਨਹੀਂ ਬਣਾਈ। ਟੈਕਨੀਕਲੀ ਅਨਵਾਇਬਲ ਕਿਉਂ ਹੈ, ਉਹਦੇ ਇੱਕ ਦੋ ਕਾਰਨ ਉਹਨਾਂ ਨੇ ਦਿੱਤੇ ਨੇ। ਇੱਕ ਤਾਂ ਉਹ ਕਹਿੰਦੇ ਨੇ ਕਿ ਜਿਹੜੇ ਹਰੀਕੇ ਹੈੱਡ ਨੇ ਤੇ ਜਿੱਧਰ ਨੂੰ ਇਹ ਨਹਿਰ ਜਿਹੜੀ ਹੈ ਜਾਣੀ ਹੈ, ਉਹਨਾਂ ਦਾ ਜਿਹੜਾ ਲੈਵਲ ਹੈ ਉਹ ਜਿਹੜਾ ਮੈਚ ਨਹੀਂ ਕਰਦਾ, ਜਾਣੀ ਦੀ ਉਹ ਲੈਵਲ ਜਿਹੜਾ ਹਰੀਕੇ ਨਾਲੋਂ ਉੱਚਾ ਹੈ ਥੋੜ੍ਹਾ, ਤਾਂ ਇਸ ਲਈ ਜਿਹੜਾ ਪਾਣੀ ਹੈ ਉਹ ਨੈਚੁਰਲ ਫਲੋ ਨਹੀਂ ਹੋਏਗਾ, ਲਿਫਟ ਪੰਪ ਹੈ ਜਿਹੜੀ ਉਹਨਾਂ ਦੀ ਲੋੜ ਪਏਗੀ ਪਾਣੀ ਜਿਹੜਾ ਚੱਕ ਕੇ ਇਸ ਨਹਿਰ ਵਿੱਚ ਸਿੱਟਣ ਲਈ। ਇਹ ਉਹਨਾਂ ਨੇ ਦਾਅਵਾ ਕੀਤਾ ਹੈ। ਹੁਣ ਉਹ ਚੀਫ ਇੰਜੀਨੀਅਰ ਨੇ ਜੀ, ਉਹਨਾਂ ਨੂੰ ਟੈਕਨੀਕਲ ਚੀਜ਼ਾਂ ਦਾ ਜ਼ਿਆਦਾ ਪਤਾ ਹੋਏਗਾ ਸਾਡੇ ਨਾਲੋਂ। ਬਟ ਹਾਂ, ਜੇ ਕੋਈ ਵੈਸੇ ਆਮ ਮਾਤੜ ਭਾਈ ਇਸ ਬਾਰੇ ਗੱਲ ਸੋਚਣ ਦੀ ਗੱਲ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਤਾਂ ਇਹੀ ਲੱਗੇਗਾ ਕਿ ਦੋ ਨਹਿਰਾਂ ਪਹਿਲਾਂ ਜਾ ਰਹੀਆਂ ਨੇ, ਉਹ 'ਚ ਵੀ ਤਾਂ ਪਾਣੀ ਜਾ ਹੀ ਰਿਹਾ, ਜੇ ਤੀਜੀ ਨਹਿਰ ਉਹਦੇ ਬਰਾਬਰ ਬਣ ਜੂਗੀ ਤਾਂ ਉਹ 'ਚ ਵੀ ਪਾਣੀ ਜਾਣ 'ਚ ਸਮੱਸਿਆ ਨਹੀਂ ਹੋਣੀ ਚਾਹੀਦੀ ਹੈ। ਹਾਂ, ਬਟ ਆਪਾਂ ਇੰਜੀਨੀਅਰ ਨਹੀਂ ਹੈਗੇ, ਸਾਨੂੰ ਨਹੀਂ ਪਤਾ ਹੈ। ਸੋ ਇਹ ਲੈਵਲ ਦੀਆਂ ਗੱਲਾਂ ਤੇ ਤਕਨੀਕੀ ਗੱਲਾਂ ਨੇ, ਉਹ ਸ਼ਾਇਦ ਉਹ ਇੰਜੀਨੀਅਰ ਸਾਹਿਬ ਬਿਹਤਰ ਸਮਝਾ ਸਕਣ, ਜੇ ਉਹ ਸਾਹਮਣੇ ਆਉਣ ਦਾ ਹੌਸਲਾ ਜਿਹੜਾ ਹੈ ਉਹ ਦਿਖਾ ਸਕਦੇ ਨੇ ਜੀ। ਦੂਸਰਾ ਜਿਹੜੀ ਉਹਨਾਂ ਨੇ ਆਬਜੈਕਸ਼ਨ ਜਿਹੜੀ ਇਹਦੇ ਉੱਪਰ ਕਹੀ ਹੈ, ਉਹ ਕਹਿੰਦੇ ਜੀ ਉੱਥੇ ਪਾਣੀ ਜਿਹੜਾ ਹੈ ਉਹ ਹੈ ਹੀ ਨਹੀਂ ਹੈ, ਸੋ ਪਾਣੀ ਦੀ ਘਾਟ ਹੈ, ਇਸ ਕਰਕੇ ਜੇ ਪਾਣੀ ਹੈ ਹੀ ਨਹੀਂ ਗਾ ਤਾਂ ਨਹਿਰ ਦੇ ਵਿੱਚੋਂ ਕਿਵੇਂ ਜਿਹੜਾ ਹੈ ਲੈ ਕੇ ਜਾਇਆ ਜਾ ਸਕਦਾ, ਇਸ ਲਈ ਜਿਹੜੀ ਨਹਿਰ ਹੈ ਉਹ ਬਣਾਉਣ ਦੀ ਲੋੜ ਹੀ ਨਹੀਂ, ਕਿਉਂਕਿ ਜਿਹੜਾ ਲੋੜੀਂਦਾ ਪਾਣੀ ਹੈ ਉਹ ਉੱਥੇ ਮੌਜੂਦ ਹੀ ਨਹੀਂ ਹੈ। ਹੁਣ ਇਹਦੇ ਵਿੱਚ ਵੀ ਜਿਹੜਾ ਹੈ ਵੱਖ-ਵੱਖ ਲੋਕ ਜਿਹੜੇ ਨੇ ਉਹ ਆਪਣੇ ਆਪਣੇ ਜਿਹੜੇ ਵਿਚਾਰ ਨੇ ਉਹ ਰੱਖ ਸਕਦੇ ਨੇ। ਇਹ ਵੀ ਇੱਕ ਫੈਕਟ ਹੈ ਜੀ, ਜੱਗ ਜ਼ਾਹਿਰ ਹੈ ਕਿ ਜਿਹੜਾ ਪਾਣੀ ਹੈ ਉਹ ਪਾਕਿਸਤਾਨ ਵਾਲੇ ਪਾਸੇ ਨੂੰ ਲਗਾਤਾਰ ਜਿਹੜਾ ਹੈ ਉਹ ਜਾ ਰਿਹਾ ਹੈ, ਅੱਗੇ ਜਾ ਕੇ ਦਰਿਆ ਦੇ ਜਿਹੜਾ ਸਮੁੰਦਰ ਹੈ ਉਹਦੇ ਵਿੱਚ ਪੈ ਰਿਹਾ ਹੈ। ਇਹ ਨਹੀਂ ਹੈ ਕਿ ਪਾਣੀ ਜਿਹੜਾ ਹੈ ਉਹ ਅੱਗੇ ਨਹੀਂ ਜਾ ਰਿਹਾ, ਪਾਕਿਸਤਾਨ ਵਾਲੇ ਪਾਸੇ ਨੂੰ ਨਹੀਂ ਜਾ ਰਿਹਾ, ਕਿ ਪੰਜਾਬ ਦੇ ਵਿੱਚ ਹੀ ਉਹ ਪਾਣੀ ਖਤਮ ਹੋ ਜਾਂਦਾ ਹੈ, ਇਸ ਤਰ੍ਹਾਂ ਦੇ ਹਾਲਾਤ ਨਹੀਂ ਹਨ। ਜੇ ਪਾਣੀ ਜਾ ਰਿਹਾ ਹੈ ਉਹਨੂੰ ਰੋਕ ਕੇ ਪੰਜਾਬ ਦੇ ਵਿੱਚ ਵਰਤਿਆ ਜਾ ਸਕਦਾ ਹੈ, ਇਹ ਪੋਸੀਬਿਲਿਟੀ ਹੈ। ਤਾਂ ਹੀ ਮੇਰਾ ਖਿਆਲ ਇਹ ਪ੍ਰੋਜੈਕਟ ਦੀ ਜਿਹੜੀ ਹੈ ਘੋਸ਼ਣਾ ਕੀਤੀ ਗਈ ਹੋਊਗੀ। ਇਹ ਨਹੀਂ ਹੈ ਕਿ ਜਿਹੜੇ ਹੁਣ ਦੇ ਅਫਸਰ ਨੇ ਜਾਂ ਹੁਣ ਦੇ ਚੀਫ ਇੰਜੀਨੀਅਰ ਨੇ ਜਾਂ ਹੋਰ ਜਿਹੜੇ ਨੇ ਇਰੀਗੇਸ਼ਨ ਜਾਂ ਸਿੰਚਾਈ ਮਹਿਕਮੇ ਦੇ ਲੋਕ ਨੇ, ਉਹਨਾਂ ਨੇ ਇਹ ਸਾਰੀਆਂ ਗੱਲਾਂ ਦੇ ਉੱਤੇ ਤਵੱਜੋ ਨਾ ਦਿੱਤੀ ਹੋਵੇ ਤੇ ਆਨਨ ਫਾਨਨ ਦੇ ਵਿੱਚ ਹੀ ਜਿਹੜਾ ਹੈ ਉਹ ਪ੍ਰੋਜੈਕਟ ਦੀ ਅਨਾਉਂਸਮੈਂਟ ਕਰਤੀ ਹੋਵੇ। ਇਸ ਤਰ੍ਹਾਂ ਦਾ ਜਿਹੜਾ ਹੋਣਾ ਹੈ, ਉਹਦੇ ਚਾਂਸਸ ਜਿਹੜੇ ਨੇ ਉਹ ਘੱਟ ਹੀ ਲੱਗਦੇ ਹਨ, ਕਿਉਂਕਿ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਨਹਿਰ ਜਿਹੜੀ ਹੈ ਨਹੀਂ ਬਣਦੀ ਹੈ, ਤਾਂ ਜਿਹੜੀ ਇਹ ਸਰਕਾਰ ਦੀ ਤੇ ਖਾਸ ਕਰ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੀ ਲੋਕਾਂ ਦੇ ਵਿੱਚ ਜਿਹੜੀ ਫਜ਼ੀਹਤ ਹੈ ਬਹੁਤ ਜ਼ਿਆਦਾ ਹੋਵੇਗੀ ਕਿ ਬਿਨਾਂ ਉਹਨਾਂ ਨੇ ਪੂਰੀ ਚੰਗੀ ਤਰ੍ਹਾਂ ਘੋਖ ਕੀਤੇ ਐਡੀ ਵੱਡੀ ਪ੍ਰੋਜੈਕਟ ਜਿਹੜੀ ਹੈ ਉਹ ਅਨਾਉਂਸ ਕਰਤੀ। ਮੁਸ਼ਕਿਲ ਲੱਗਦਾ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਹੈ ਹੋਮਵਰਕ ਉਹ ਨਹੀਂ ਕੀਤਾ ਹੋਏਗਾ। ਹੋਮਵਰਕ ਕੀਤਾ ਹੋਏਗਾ, ਉਸ ਤੋਂ ਬਾਅਦ ਹੀ ਜਿਹੜਾ ਹੈ ਪ੍ਰੋਜੈਕਟ ਉਹਨੂੰ ਇਸ ਸਟੇਜ 'ਤੇ ਲਿਆਂਦਾ ਗਿਆ ਹੈ ਕਿ ਲੋਕਾਂ ਦੇ ਸਾਹਮਣੇ ਰੱਖਿਆ ਜਾ ਸਕੇ। ਸੋ ਉਮੀਦ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ ਉਹ ਜਿਹੜਾ ਹੈ ਲੋਕਾਂ ਦੇ ਸਾਹਮਣੇ ਉਹ ਆਏਗਾ, ਲੋਕਾਂ ਦੀਆਂ ਅੱਖਾਂ ਸਾਹਮਣੇ ਬਣੇਗਾ ਤੇ ਜਿਵੇਂ ਕਿਹਾ ਗਿਆ ਹੈ ਕਿ 70 ਸਾਲ ਬਾਅਦ ਪੰਜਾਬ ਦੀ ਪਹਿਲੀ ਨਹਿਰ ਹੈ ਜਿਹੜੀ ਉਹ ਰੰਗ ਰੂਪ ਲਏਗੀ ਤੇ ਜਿਹੜੇ ਮਾਲਵੇ ਦੇ ਬਹੁਤ ਸਾਰਾ ਜਿਹੜਾ ਇਲਾਕਾ ਹੈ ਉਸ ਦੀ ਪਾਣੀ ਦੀ ਜਿਹੜੀ ਸਿੰਚਾਈ ਦੀ ਦਿੱਕਤ ਹੈ ਉਹ ਦੂਰ ਹੋਵੇਗੀ ਇਸ ਨਹਿਰ ਦੇ ਬਣਨ ਨਾਲ। ਇਹੀ ਕਾਮਨਾ ਕਰਦੇ ਹਾਂ ਜੀ। ਧੰਨਵਾਦ।